ਵਿੱਚ ਹੀ ਹੈ ਜੀ ਸਰ।
ਕੁਛ ਵੀ ਜੇ ਤੂੰ ਦੁਕਾਨਾਂ ਲਈਆਂ, ਆਪਾਂ ਕੋਈ ਮੈਂਸ਼ਨ ਕੀਤਾ ਵੀ ਇਹ ਸਮਾਨ ਰੱਖੋਗੇ ਦੁਕਾਨਾਂ 'ਚ ਕੀ ਹੈ?
ਇਹਦੇ ਚ ਕਰਿਆ ਹੋਇਆ।
ਹਾਂਜੀ, ਹਾਂ ਸਰ।
ਮੈਂਸ਼ਨ ਕੀਤਾ। ਖੋਲ, ਬੰਦੇ ਬਿਠਾ, ਕੰਮ ਚਲਾ ਆਪਣਾ।
ਲੈ ਲਾ, ਬੰਦੇ ਲੈ ਲਾ ਹੋਰ।
ਇੱਕ ਮਿੰਟ।
ਚੇਅਰਮੈਨ ਸਾਹਿਬ, ਅੱਜ ਤੁਸੀਂ ਬੁਢਲਾਡਾ ਬੱਸ ਸਟੈਂਡ ਦਾ ਦੌਰਾ ਕੀਤਾ ਹੈਗਾ, ਸਫਾਈ ਪ੍ਰਬੰਧਾਂ ਦਾ ਜਾਇਜ਼ਾ ਲਿਆ ਹੈ, ਕਿਸ ਤਰ੍ਹਾਂ ਤੁਸੀਂ ਦੇਖਿਆ ਹੈ ਬੱਸ ਸਟੈਂਡ ਵਿੱਚ?
ਦੇਖੋ, ਅੱਜ ਅਸੀਂ ਸਾਡੀ ਪੂਰੀ ਟੀਮ ਅੱਜ ਬੱਸ ਸਟੈਂਡ ਬੁਢਲਾਡਾ ਤੇ ਸਾਡਾ ਇੱਥੇ ਬੁਢਲਾਡਾ ਡਿਪੂ ਦੇਖਣ ਅਸੀਂ ਆਏ ਹਾਂ। ਸਾਡੇ ਪੀਸੀਐਸ ਅਫਸਰ ਵੀ ਮੇਰੇ ਨਾਲ, ਏਐਮਡੀ ਸਾਹਿਬ ਵੀ ਨਾਲ ਨੇ। ਆ ਕੇ ਦੇਖਿਆ, ਕਾਫੀ ਖਾਮੀਆਂ ਸਾਨੂੰ ਇੱਥੇ ਨਜ਼ਰ ਆਈਆਂ ਅੱਜ। ਜੇ ਸਫਾਈ ਪ੍ਰਬੰਧਾਂ ਦੀ ਗੱਲ ਕਰੀਏ, ਸਫਾਈ ਪ੍ਰਬੰਧਾਂ 'ਚ ਵੀ ਦਿੱਕਤ ਹੈ ਤੇ ਸਾਰੇ ਜਿਹੜੇ ਮੌਕੇ ਤੇ ਇੱਥੇ ਜ਼ਿੰਮੇਦਾਰ ਬੰਦੇ ਆ, ਉਹਨਾਂ ਸਾਰਿਆਂ ਨੂੰ ਤਾੜਨਾ ਕੀਤੀ ਗਈ ਆ ਤੇ ਆਉਣ ਵਾਲੇ ਸਮੇਂ 'ਚ ਸੁਧਾਰ ਕਰਾਂਗੇ।
ਤੇ ਜਿਹੜੀ ਬੱਸਾਂ ਦੀ ਫਲੀਟ ਲਗਾਤਾਰ ਲੋਕ ਮੰਗ ਕਰ ਰਹੇ ਨੇਗੇ, ਕਿੰਨੀ ਕੁ ਦੇਰੀ ਹੈ ਤੁਹਾਨੂੰ ਲੱਗਦਾ ਹੈਗਾ?
ਦੇਖੋ, ਜੇ ਆਪਾਂ ਬੱਸਾਂ ਦੇ ਫਲੀਟ ਦੀ ਗੱਲ ਕਰੀਏ ਤੇ ਬਹੁਤ ਜਲਦ ਪੀਆਰਟੀਸੀ ਆਪਣੀਆਂ 450, 500 ਬੱਸ ਅਸੀਂ ਆਪਣੀ ਲੈਣ ਜਾ ਰਹੇ ਹਾਂ। ਸਾਡਾ ਉਹ ਪ੍ਰੋਸੈਸ ਚੱਲ ਰਿਹਾ ਤੇ ਆਉਣ ਵਾਲੇ ਮੈਨੂੰ ਲੱਗਦਾ ਸ਼ਾਇਦ 10-12 ਦਿਨਾਂ ਦੇ ਵਿੱਚ ਹੀ 7 ਤੋਂ ਲੈ ਕੇ 8 ਬੱਸਾਂ ਅਸੀਂ ਬੁਢਲਾਡੇ ਨੂੰ ਦੇਣ ਜਾ ਰਹੇ ਹਾਂ। ਜੋ ਸਾਡੇ ਕੋਲ 70-75 ਬੱਸਾਂ ਆਈਆਂ, ਡਿਪੂ ਵਾਈਜ਼ 8-8, 9-9 ਬੱਸਾਂ ਆ ਰਹੀਆਂ ਤੇ 8-9 ਬੱਸਾਂ ਆਉਣ ਵਾਲੇ ਕਰੀਬ ਇੱਕ ਹਫ਼ਤੇ ਦੇ ਵਿੱਚ ਵਿੱਚ ਬੁਢਲਾਡਾ ਡਿਪੂ 'ਚ ਆ ਜਾਣਗੀਆਂ।
ਤੇ ਜਿਹੜੀ ਵਰਕਸ਼ਾਪ ਹੈ, ਇਹ ਵੀ ਕਾਫੀ ਨੀਵੀਂ ਹੈ, ਬਰਸਾਤਾਂ ਦੇ ਵਿੱਚ ਦਿਨਾਂ ਵਿੱਚ ਇਹਦੇ ਪਾਣੀ ਭਰ ਜਾਂਦਾ ਹੈਗਾ।
ਬਿਲਕੁਲ, ਬਿਲਕੁਲ, ਅਸੀਂ ਉਹ ਵੀ ਸਾਰਾ ਜਾਇਜ਼ਾ ਲਿਆ ਅੱਜ ਤੇ ਕੋਸ਼ਿਸ਼ ਕਰਦੇ ਹਾਂ, ਉਹ ਵੀ ਪਲਾਨ ਬਣਾਉਂਦੇ ਹਾਂ ਤੇ ਜੋ ਵੀ ਉਹਦੀ ਰੈਨੋਵੇਸ਼ਨ ਦਾ ਪ੍ਰਬੰਧ ਵੀ ਕਰਾਂਗੇ।